ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਹਰੇ ਛੋਲੀਏ ਦੀ ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ। ਇਹ ਆਪਣੇ ਕੋਲੇ ਫਰੈਸ਼ ਹਰਾ ਛੋਲੀਆ, ਠੀਕ ਹੈ ਜੀ, ਤੇ ਇਹਦੇ ਵਿੱਚ ਪਾਵਾਂਗੇ ਮੂੰਗ ਦੇ ਦਾਲ ਦੀ ਬੜੀ। ਇਸ ਬੜੀ ਦੇ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ ਬਣ ਕੇ ਆਪਾਂ ਤਿਆਰ ਕਰਾਂਗੇ। ਜਦੋਂ ਤੁਸੀਂ ਇਹਨੂੰ ਇੱਕ ਵਾਰ ਬਣਾਓਗੇ, ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਇਹਦੀ ਮਹਿਕ ਆਊਗੀ ਤੇ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣੂਗੀ। ਇਹਦੇ ਵਿੱਚ ਪਾਵਾਂਗੇ ਟਮਾਟਰ, ਅਦਰਕ, ਲਸਣ, ਹਰੀਆਂ ਮਿਰਚਾਂ ਤੇ ਬਰੀਕ ਕੱਟੇ ਹੋਏ ਪਿਆਜ਼। ਬਹੁਤ ਹੀ ਵਧੀਆ ਆਪਾਂ ਮਸਾਲਾ ਬਰੀਕ ਬਰੀਕ ਕੱਟ ਲਿਆ ਸੀ। ਤੇ ਹੁਣ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਇਹਨੂੰ ਆਪਾਂ ਕਰਨਾ ਚੰਗੀ ਤਰ੍ਹਾਂ ਗਰਮ, ਠੀਕ ਹੈ ਜੀ। ਗੈਸ ਨੂੰ ਕਰਾਂਗੇ ਹੁਣ ਮੀਡੀਅਮ ਤੇ ਜਿਹੜੀ ਬੜੀ ਨੂੰ ਆਪਾਂ ਤੁਹਾਨੂੰ ਦਿਖਾਇਆ ਸੀ, ਮੂੰਗ ਦੀ ਦਾਲ ਨੂੰ, ਉਹਨੂੰ ਆਪਾਂ ਕੁੱਟ ਲਿਆ ਹੈ। ਕੁੱਟਣ ਤੋਂ ਬਾਅਦ ਆਪਾਂ ਹੁਣ ਬਿਲਕੁਲ ਲੋ ਗੈਸ ਤੇ ਇਹਨੂੰ ਭੁੰਨਾਂਗੇ ਸਿਰਫ 1 ਮਿੰਟ ਲਈ। ਇਸ ਤੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਭੁੰਨਣਾ, ਕਿਉਂਕਿ ਬਹੁਤ ਛੇਤੀ ਭੁੰਨ ਕੇ ਤਿਆਰ ਹੋ ਜਾਂਦੀ ਹੈ। ਇੱਕਦਮ ਇਹਨੇ ਹਲਕਾ ਜਿਹਾ ਆਪਾਂ ਬਸ ਇਸ ਤਰੀਕੇ ਨਾਲ ਇੱਕ ਦੋ ਕੜਛੇ ਨੂੰ ਮਾਰਨਾ ਤੇ ਨਾਲ ਦੀ ਨਾਲ ਹੀ ਆਪਾਂ ਇਹਨੂੰ ਫਿਰ ਬਾਹਰ ਕੱਢ ਲੈਣਾ, ਕਿਉਂਕਿ ਨਾਲ ਦੀ ਨਾਲ ਹੀ ਇਹ ਲਾਲ ਹੋ ਜਾਂਦੀ ਹੈ, ਠੀਕ ਹੈ ਜੀ। ਜੇ ਤੁਸੀਂ ਇਹਨੂੰ ਤੇਜ਼ ਗੈਸ ਤੇ ਬਣਾਓਗੇ ਤਾਂ ਬਿਲਕੁਲ ਸੜ ਜੂਗੀ ਤੇ ਕੌੜੀ ਹੋ ਜੂਗੀ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਆਪਾਂ ਨਾਲ ਦੀ ਨਾਲ ਹੀ ਇਹਨੂੰ ਬਾਹਰ ਕੱਢ ਲਿਆ ਹੈ। ਲਓ ਜੀ, ਬੜੀ ਆਪਣੀ ਭੁੰਨ ਕੇ ਤਿਆਰ ਹੋ ਚੁੱਕੀ ਹੈ। ਲਓ ਜੀ, ਹੁਣ ਆਪਾਂ ਉਸੇ ਤੇਲ ਦੇ ਵਿੱਚ ਹਲਕਾ ਜਿਹਾ ਚੌਥਾ ਕੁ ਹਿੱਸਾ ਪਾਇਆ ਆਪਾਂ ਸੁੱਕਾ ਧਨੀਆ ਨੂੰ ਮੈਸ਼ ਕਰ ਲਿਆ ਤੇ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਜੀਰੇ ਦਾ। ਇਹਦੇ 'ਚ ਆਪਾਂ ਜ਼ਿਆਦਾ ਮਸਾਲੇ ਨਹੀਂ ਐਡ ਕਰਨੇ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾਈ ਆਪਾਂ ਇਹਦੇ ਵਿੱਚ ਰਾਈ ਤੇ ਨਾਲ ਹੀ ਪਾ ਦਾਂਗੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ। ਲਓ ਜੀ, ਤੇ ਇਸ ਤਰ੍ਹਾਂ ਹੀ ਆਪਾਂ ਥੋੜ੍ਹੀ ਜਿਹੀ ਹਲਕੀ ਜਿਹੀ ਪਾਵਾਂਗੇ ਇਹਦੇ ਵਿੱਚ ਅਜਵੈਨ। ਇਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਮਸਾਲੇ ਨਹੀਂ ਐਡ ਕਰਨੇ, ਕਿਉਂਕਿ ਸੁੱਕੇ ਮਸਾਲੇ ਆਪਾਂ ਪਹਿਲਾਂ ਜਿਹੜੀ ਆਪਾਂ ਮੂੰਗ ਦੀ ਦਾਲ ਦੀ ਬੜੀ ਨੂੰ ਭੁੰਨਿਆ ਹੈ, ਉਹਦੇ ਵਿੱਚ ਟੋਟਲ ਇਹ ਮਸਾਲੇ ਹੁੰਦੇ ਆ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਅਦਰਕ ਲਸਣ ਨੂੰ ਜਿਹਨੂੰ ਬਰੀਕ ਕੱਟਿਆ ਹੋਇਆ ਸੀ ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ। 1 ਮਿੰਟ ਲਈ ਆਪਾਂ ਅਦਰਕ ਲਸਣ ਨੂੰ ਭੁੰਨਾਂਗੇ ਤਾਂ ਕਿ ਬਹੁਤ ਵਧੀਆ ਟੇਸਟ ਆਵੇ ਆਪਣੀ ਸਬਜ਼ੀ ਦੇ ਮਸਾਲੇ ਦਾ, ਇਸ ਤਰੀਕੇ ਨਾਲ, ਠੀਕ ਹੈ ਜੀ। ਕਿਉਂਕਿ ਆਪਾਂ ਜ਼ਰੂਰਤ ਤੋਂ ਜ਼ਿਆਦਾ ਜੇ ਸੁੱਕੇ ਮਸਾਲੇ ਨੂੰ ਐਡ ਕਰਾਂਗੇ ਤੇ ਆਪਣੇ ਬੜੀ ਦੇ ਵਿੱਚ ਵੀ ਸਾਰੇ ਮਸਾਲੇ ਇਹੀ ਹੁੰਦੇ ਆ, ਠੀਕ ਹੈ ਜੀ। ਇਸ ਕਰਕੇ ਆਪਾਂ ਜਦੋਂ ਵੀ ਇਹ ਸਬਜ਼ੀ ਬਣਾਈਏ ਛੋਲੀਆਂ ਦੀ ਤੇ ਮੂੰਗ ਦੀ ਦਾਲ ਦੀ ਬੜੀ ਦੀ, ਹਮੇਸ਼ਾ ਸੁੱਕੇ ਮਸਾਲੇ ਤੁਸੀਂ ਘੱਟ ਪਾਇਓ। ਲਓ ਜੀ, ਹੁਣ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਬਰੀਕ ਕੱਟੇ ਹੋਏ ਪਿਆਜ਼। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਣਾ, ਬਿਲਕੁਲ ਵੀ ਇਹ ਕੱਚੇ ਨਹੀਂ ਰਹਿਣੇ ਚਾਹੀਦੇ, ਤਾਂ ਕਿ ਇਹਦੀ ਸਬਜ਼ੀ ਦੇ ਵਿੱਚ ਬਿਲਕੁਲ ਵੀ ਇਹਦਾ ਕੱਚਾਪਨ ਨਹੀਂ ਆਉਣਾ ਚਾਹੀਦਾ। ਨਾਲ ਦੀ ਨਾਲ ਆਪਾਂ ਇਹਨੂੰ ਹਿਲਾ ਦਾਂਗੇ ਤੇ ਗੈਸ ਨੂੰ ਥੋੜ੍ਹਾ ਜਿਹਾ ਆਪਾਂ ਤੇਜ਼ ਕਰਾਂਗੇ ਤਾਂ ਕਿ ਆਪਣੇ ਬਹੁਤ ਵਧੀਆ ਪਿਆਜ਼ ਭੁੰਨ ਕੇ ਤਿਆਰ ਹੋ ਜਾਣ। ਲਓ ਜੀ, ਇਸ ਤਰੀਕੇ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਛੋਲੀਏ ਦੀ। ਇਹ ਗਰਮੀਆਂ ਦੇ ਵਿੱਚ ਆਉਣ ਵਾਲੀ ਸਬਜ਼ੀ ਹੈ, ਠੀਕ ਹੈ ਜੀ। ਮੌਸਮ ਦੇ ਹਿਸਾਬ ਨਾਲ ਆਪਾਂ ਜਦੋਂ ਵੀ ਮਾਰਚ ਦਾ ਮਹੀਨਾ ਹੁੰਦਾ ਹੈ, ਇਹ ਸਬਜ਼ੀ ਆਉਂਦੀ ਹੈ, ਬਹੁਤ ਵਧੀਆ ਲੱਗਦੀ ਹੈ ਖਾਣ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਲਓ ਜੀ, ਹੁਣ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਗੈਸ ਨੂੰ ਹਲਕਾ ਜਿਹਾ ਮੀਡੀਅਮ ਕਰਕੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਟਮਾਟਰ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਆ, ਆਪਾਂ ਹਰ ਵਾਰੀ ਪਹਿਲਾਂ ਜਦੋਂ ਵੀ ਪਿਆਜ਼ ਭੁੰਨਦੇ ਆ, ਇਹਦੇ ਵਿੱਚ ਆਪਾਂ ਨਮਕ ਜ਼ਰੂਰ ਐਡ ਕਰਦੇ ਹਾਂ ਤਾਂ ਕਿ ਜਦੋਂ ਆਪਾਂ ਇਹਦੇ ਵਿੱਚ ਟਮਾਟਰ ਪਾਈਏ, ਉਹ ਚੰਗੀ ਤਰ੍ਹਾਂ ਘੁਲ ਜਾਣ।
ਲਓ ਜੀ, ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨ ਲਿਆ ਸੀ ਤੇ ਹੁਣ ਆਪਾਂ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਟਮਾਟਰ। ਇਸ ਤਰੀਕੇ ਨਾਲ ਮਸਾਲਾ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਸਬਜ਼ੀ ਵੀ ਬਹੁਤ ਵਧੀਆ ਲੱਗਦੀ ਹੈ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਸਬਜ਼ੀ ਘਰ ਦੇ ਵਿੱਚ ਜ਼ਰੂਰ ਬਣਾਇਓ, ਕਿਉਂਕਿ ਜਦੋਂ ਆਪਾਂ ਮੂੰਗ ਦੀ ਬੜੀ ਨੂੰ ਸਬਜ਼ੀ ਦੇ ਵਿੱਚ ਐਡ ਕਰਦੇ ਹਾਂ, ਉਹਦੀ ਸਮੈਲ ਵੀ ਆਪਣੇ ਸਾਰੇ ਘਰ ਦੇ ਵਿੱਚ ਆਉਂਦੀ ਹੈ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਤੁਸੀਂ ਇਸ ਨੂੰ ਇੱਕ ਤਰੀਕੇ ਨਾਲ ਜ਼ਰੂਰ ਬਣਾਇਓ। ਤੇ ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਾਂਗੇ। ਟਮਾਟਰ ਨੂੰ ਆਪਾਂ ਐਡ ਕਰਤਾ ਸੀ। ਲਓ ਜੀ, ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਤਾਂ ਕਿ ਚੰਗੀ ਤਰ੍ਹਾਂ ਹੀ ਘੁਲ ਜਾਣ ਤੇ ਬਿਲਕੁਲ ਵੀ ਖੜ੍ਹੇ ਖੜ੍ਹੇ ਨਾ ਰਹਿਣ, ਠੀਕ ਹੈ ਜੀ। ਲਓ ਜੀ, ਮਸਾਲਾ ਆਪਣਾ ਬਹੁਤ ਵਧੀਆ ਘੁਲ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਥੋੜ੍ਹੀ ਜਿਹੀ ਪਾਈ ਆਪਾਂ ਇਹਦੇ ਵਿੱਚ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਐਡ ਕਰਦੇ। ਤੇ ਅੱਧਾ ਚਮਚਾ ਪਾਇਆ ਆਪਾਂ ਦੇਗੀ ਮਿਰਚ ਦਾ, ਤਾਂ ਕਿ ਆਪਣਾ ਕਲਰ ਬਹੁਤ ਵਧੀਆ ਆਵੇ ਸਬਜ਼ੀ ਦਾ। ਤੇ ਇੱਕ ਚਮਚਾ ਹੀ ਪਾਇਆ ਆਪਾਂ ਇਹਦੇ ਵਿੱਚ ਹਲਦੀ ਦਾ ਤੇ ਚੌਥੇ ਹਿੱਸੇ ਥੋੜ੍ਹਾ ਜ਼ਿਆਦਾ ਪਾਇਆ ਗਰਮ ਮਸਾਲਾ। ਇਹਨਾਂ ਸਾਰਿਆਂ ਮਸਾਲਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮੀਡੀਅਮ ਗੈਸ 'ਤੇ ਭੁੰਨ ਲਾਂਗੇ ਤਾਂ ਕਿ ਇਹਦਾ ਕੱਚਾਪਨ ਖਤਮ ਹੋ ਜੇ ਇਸ ਤਰੀਕੇ ਦੇ ਨਾਲ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਲਓ ਜੀ, ਇਹਦੇ ਨਾਲ ਆਪਣਾ ਨਾ ਤਾਂ ਆਪਣਾ ਮਸਾਲਾ ਵੀ ਬਿਲਕੁਲ ਵੀ ਨਹੀਂ ਸੜਦਾ। ਜੇ ਤੁਸੀਂ ਪਾਣੀ ਨਾ ਵੀ ਪਾਓ ਤਾਂ ਵੀ ਇਹ ਮਸਾਲਾ ਬਹੁਤ ਵਧੀਆ ਭੁੰਨ ਕੇ ਤਿਆਰ ਹੋ ਜਾਊਗਾ, ਕਿਉਂਕਿ ਆਪਾਂ ਤੇਲ ਇਹਦੇ ਵਿੱਚ ਪ੍ਰੋਪਰ ਉਨਾ ਹੀ ਪਾਇਆ ਜਿੰਨੀ ਇਹਦੀ ਲੋੜ ਆ। ਲਓ ਜੀ, ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਪਾਣੀ ਦੀ। ਥੋੜ੍ਹਾ ਜਿਹਾ ਆਪਾਂ ਪਾਣੀ ਇਹਦੇ ਵਿੱਚ ਹੋਰ ਐਡ ਕਰ ਦਾਂਗੇ ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਵੇ। ਤੇ ਮੀਡੀਅਮ ਗੈਸ 'ਤੇ ਸਾਰੇ ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਕਾਵਾਂਗੇ, ਕਿਉਂਕਿ ਸਾਰੀ ਸਬਜ਼ੀ ਹੀ ਮਸਾਲੇ ਦੇ ਸਿਰ 'ਤੇ ਹੁੰਦੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਮੀਡੀਅਮ ਗੈਸ 'ਤੇ ਪਕਾ ਲਿਆ ਸੀ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਮਸਾਲਾ ਬਣ ਕੇ ਆਪਣਾ ਤਿਆਰ ਹੋ ਗਿਆ। ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀਗਾ। ਬਹੁਤ ਵਧੀਆ ਇਹਦਾ ਕਲਰ ਆਇਆ ਮਸਾਲੇ ਦਾ। ਇਹ ਖਾਣ 'ਚ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਬਹੁਤ ਸੌਖੇ ਤਰੀਕੇ ਨਾਲ। ਜੇ ਤੁਸੀਂ ਕੁੱਕਰ ਦੇ ਵਿੱਚ ਬਣਾਉਣਾ ਚਾਹੋ ਤਾਂ ਦੋ ਵਿਸਲਾਂ ਦੇ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ, ਠੀਕ ਹੈ ਜੀ। ਲਓ ਜੀ, ਮਸਾਲਾ ਭੁੰਨ ਕੇ ਆਪਣਾ ਤਿਆਰ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਛੋਲੀਆ, ਜਿਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਇਸ ਸਬਜ਼ੀ ਨੂੰ ਖਾਣ ਨਾਲ ਆਪਣੀ ਸਿਹਤ ਵੀ ਬਹੁਤ ਵਧੀਆ ਰਹਿੰਦੀ ਹੈ, ਬਹੁਤ ਵਧੀਆ ਟੇਸਟੀ ਹੁੰਦੀ ਹੈ। ਇਹਨੂੰ ਜਦੋਂ ਵੀ ਤੁਸੀਂ ਮਾਰਚ ਦੇ ਮਹੀਨੇ ਸਬਜ਼ੀ ਹੁੰਦੀ, ਤੁਸੀਂ ਜ਼ਰੂਰ ਬਣਾਓ ਛੋਲੇ ਨੂੰ ਤੇ ਜ਼ਰੂਰ ਖਾਓ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਤਾ ਤੇ ਹੁਣ ਜਿਹੜੀ ਬੜੀ ਆਪਾਂ ਭੁੰਨ ਕੇ ਰੱਖੀ ਸੀ, ਉਹਨੂੰ ਵੀ ਆਪਾਂ ਮਸਾਲੇ ਦੇ ਵਿੱਚ ਹੀ ਐਡ ਕਰਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ 1 ਮਿੰਟ ਲਈ ਮੀਡੀਅਮ ਗੈਸ 'ਤੇ, ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਵੇ। ਲਓ ਜੀ, 1 ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਆਪਣੇ ਮਸਾਲੇ ਦੇ ਵਿੱਚ ਮਿਕਸ ਹੋ ਚੁੱਕਿਆ ਛੋਲੀਆ ਤੇ ਬੜੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਇਹਦੇ ਵਿੱਚ ਜਿੰਨੀ ਲੋੜ ਆਪਾਂ ਉਨਾ ਪਾਣੀ ਐਡ ਕਰਾਂਗੇ ਤੇ ਬਹੁਤ ਵਧੀਆ ਇਹਦੀ ਤਰੀ ਬਣਾ ਕੇ ਤਿਆਰ ਕਰਾਂਗੇ ਇਸ ਤਰੀਕੇ ਦੇ ਨਾਲ।
ਲਓ ਜੀ, ਜਿੰਨੀ ਤੁਹਾਨੂੰ ਤਰੀ ਦੀ ਲੋੜ ਆ, ਤੁਸੀਂ ਉਨਾ ਇਹਦੇ ਵਿੱਚ ਪਾਣੀ ਐਡ ਕਰ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਟੋਟਲ 5-6 ਗਲਾਸ ਪਾਣੀ ਦੇ ਪਾਤੇ ਨੇ, ਠੀਕ ਹੈ ਜੀ। ਬਿਲਕੁਲ ਛੋਟੇ ਗਲਾਸ ਪਾਏ ਨੇ ਆਪਾਂ, ਜ਼ਿਆਦਾ ਵੱਡੇ ਗਲਾਸ ਨਹੀਂ ਐਡ ਕੀਤੇ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਸਬਜ਼ੀ ਨੂੰ ਪਕਾਵਾਂਗੇ, ਜਿੰਨਾ ਚਿਰ ਆਪਣਾ ਛੋਲੀਆ ਬਿਲਕੁਲ ਵੀ ਬਣ ਕੇ ਤਿਆਰ ਨਹੀਂ ਹੋ ਜਾਂਦਾ, ਕਿਉਂਕਿ ਬੜੀ ਤਾਂ ਆਪਣੀ ਬਿਲਕੁਲ ਬਣ ਕੇ ਤਿਆਰ। ਆਪਾਂ ਹੁਣ ਛੋਲੀਏ ਨੂੰ ਟਾਈਮ ਦੇਣਾ, ਠੀਕ ਹੈ ਜੀ। ਲਓ ਜੀ, ਵਿੱਚ ਵਿੱਚ ਦੀ ਆਪਾਂ ਇਹਨੂੰ ਚੈੱਕ ਕਰਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਸਬਜ਼ੀ ਦਾ ਕਲਰ ਆਇਆ ਤੇ ਨਾਲ ਦੀ ਨਾਲ ਆਪਾਂ ਇਹਨੂੰ ਬਣਾਉਂਦੇ ਰਹੇ ਹਾਂ ਤੇ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ। ਆਪਾਂ ਹਲਕਾ ਜਿਹਾ ਇਹਨੂੰ ਹਿਲਾ ਦਾਂਗੇ ਹੁਣ ਤੇ ਮੀਡੀਅਮ ਗੈਸ ਤੇ ਇਹਨੂੰ ਫਿਰ ਪਕਾਵਾਂਗੇ। ਲਓ ਜੀ, 15-20 ਮਿੰਟ ਬਾਅਦ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਜੂਗੀ, ਕਿਉਂਕਿ ਥੋੜ੍ਹਾ ਛੋਲੀਆ ਬਣਨ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, ਠੀਕ ਹੈ ਜੀ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ ਤੇ ਗੈਸ ਆਪਣਾ ਮੀਡੀਅਮ ਆ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਲਓ ਜੀ, ਸਬਜ਼ੀ ਬਣ ਕੇ ਆਪਣੀ ਬਿਲਕੁਲ ਰੈਡੀ ਹੋ ਗਈ ਸੀ ਤੇ ਆਪਾਂ ਹੁਣ ਇਹਨੂੰ ਗੈਸ ਤੋਂ ਨੀਚੇ ਉਤਾਰ ਲਿਆ ਹੈ। ਸਬਜ਼ੀ ਬਹੁਤ ਵਧੀਆ ਲੱਗ ਰਹੀ ਹੈ ਦੇਖਣ ਦੇ ਵਿੱਚ ਵੀ ਤੇ ਹੁਣ ਆਪਾਂ ਕੱਟਿਆ ਹੋਇਆ ਹਰਾ ਧਨੀਆ ਇਹਦੇ ਵਿੱਚ ਐਡ ਕਰ ਦਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਸਬਜ਼ੀ ਨੂੰ ਆਪਣੇ ਘਰ ਦੇ ਵਿੱਚ ਬਣਾਓ, ਬਹੁਤ ਹੀ ਜ਼ਿਆਦਾ ਵਧੀਆ, ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ ਤੇ ਸਬਜ਼ੀ ਬਣਦੀ ਵੀ ਬਹੁਤ ਜ਼ਿਆਦਾ ਟੇਸਟੀ ਆ। ਲਓ ਜੀ, ਸਾਰੀ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਹਿਲਾ ਕੇ ਦਿਖਾ ਦਿੰਦੇ ਹਾਂ। ਲਓ ਜੀ, ਦੇਖੋ ਤੁਸੀਂ ਕਿੰਨੀ ਵਧੀਆ ਦੇਖਣ ਨੂੰ ਆਪਣੀ ਸਬਜ਼ੀ ਲੱਗਦੀ ਹੈ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੋਈਏ। ਅਸੀਂ ਬਹੁਤ ਮਿਹਨਤ ਕਰਦੇ ਹਾਂ ਵੀਡੀਓ ਬਣਾਉਣ ਲਈ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, thank you, bye.